ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali Dal ਦੇ ਪ੍ਰਧਾਨ ਨੂੰ ਭਾਜੜਾਂ ਪੈ ਚੁੱਕੀਆਂ ਨੇ। ਮੈਂ ਗੱਲ ਕਰ ਰਿਹਾ Sukhbir Badal, ਜੋ Shiromani Akali Dal ਪਾਰਟੀ ਦੇ ਪ੍ਰਧਾਨ ਨੇ। ਅੱਜ ਜਲੰਧਰ ਦੇ ਵਿੱਚ ਮਨਪ੍ਰੀਤ ਇਆਲੀ, ਬੀਬੀ ਜਗੀਰ ਕੌਰ, ਪਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ, ਡਾਕਟਰ ਹਰਪਾਲ ਚੀਮਾ ਰਖੜਾ, ਪ੍ਰੋਫੈਸਰ ਚੰਦੂ ਮਾਜਰਾ ਸਾਰੇ ਇਕਜੁੱਟ ਹੋਏ ਨੇ। ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਹੋਈਆਂ ਲੋਕ ਸਭਾ ਦੇ ਚੋਣਾਂ ਅਤੇ ਵਿਧਾਨ ਸਭਾ ਦੀਆਂ ਹੋਈਆਂ ਚੋਣਾਂ ਦੀ ਹਾਰ ਦਾ ਜ਼ਿੰਮੇਵਾਰ ਠਹਿਰਾਇਆ ਹੈ ਪਾਰਟੀ ਪ੍ਰਧਾਨ Sukhbir Badal ਨੂੰ। ਉਹਨਾਂ ਨੇ ਕਿਹਾ ਹੈ, ਜਦੋਂ ਦੀ ਪਾਰਟੀ ਦੀ ਵਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਆਈ ਹੈ, ਉਹਨਾਂ ਦਿਨਾਂ ਤੋਂ ਪਾਰਟੀ ਦਾ ਘਾਣ ਹੋ ਰਿਹਾ ਹੈ। ਪਾਰਟੀ ਪੂਰੇ ਪੰਜਾਬ ਦੇ ਵਿੱਚ ਸਟੈਂਡ ਨਹੀਂ ਹੋ ਰਹੀ, ਕਿਉਂਕਿ ਬਾਦਲ ਪਰਿਵਾਰ ਨੂੰ ਲੋਕ ਜਿਹੜੇ ਨੇ ਨਕਾਰ ਚੁੱਕੇ ਨੇ, ਪੰਥ ਵੀ ਜਿਹੜਾ ਹੈ ਪੰਜਾਬ ਦਾ ਨਕਾਰ ਚੁੱਕਿਆ ਹੈ। ਇਸ ਲਈ ਅੱਜ ਇਹਨਾਂ ਬਾਰਾਂ ਤੋਂ ਤੇਰਾਂ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ, ਉਹਨਾਂ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਪਾਰਟੀ ਪ੍ਰਧਾਨ ਨੇ Shiromani Akali Dal ਦੇ, ਉਸ ਨੂੰ ਅਹੁਦੇ ਤੋਂ ਹਟਾਇਆ ਜਾਵੇ। ਯਾਨੀ ਕਿ ਇਹ ਮੰਗਾਂ ਅੱਜ ਉਠਾਈਆਂ ਗਈਆਂ ਨੇ, ਜਿਹੜੀ ਅੱਜ ਮੀਟਿੰਗ ਜਲੰਧਰ ਹੋਈ ਹੈ। ਇੱਕ ਪਾਸੇ ਤਾਂ ਇਹ ਜਿਹੜੇ ਟਕਸਾਲੀ ਆਗੂ ਸੀ Shiromani Akali Dal ਦੇ, ਸਪੋਰਟ ਕਰਨ ਆਏ ਸੀ ਭੈਣ ਦੇ ਜਿਹੜੇ ਖੜੇ ਨੇ ਉੱਥੇ ਜਿਮਨੀ ਚੋਣ ਦੇ ਵਿੱਚ, ਦੂਸਰੇ ਪਾਸੇ ਅੱਜ ਇਹ ਵੀ ਮਤਾ ਪਾਸ ਕਰ ਦਿੱਤਾ ਗਿਆ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪਾਰਟੀ ਪ੍ਰਧਾਨ ਨੇ, ਉਹਨਾਂ ਨੂੰ ਕੁਰਸੀ ਤੋਂ ਲਾਹਿਆ ਜਾਵੇ। ਅੱਜ ਤੋਂ ਲੈ ਕੇ Sukhbir Badal ਦੀਆਂ ਜਿਹੜੀਆਂ ਮੁਸ਼ਕਲਾਂ ਵੱਧ ਜਾਣਗੀਆਂ, ਕਿਉਂਕਿ ਆਉਣ ਵਾਲੇ ਦਿਨਾਂ ਨੂੰ ਇਹ ਸਾਰੇ ਮੈਂਬਰ ਜਿਨ੍ਹਾਂ ਨੇ ਅੱਜ ਪ੍ਰਧਾਨਗੀ ਦੇ ਖਿਲਾਫ ਮਤਾ ਪਾਸ ਕੀਤਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਤਲਬ ਹੋਣਗੇ ਅਨੰਦਪੁਰ ਸਾਹਿਬ ਦੇ ਵਿੱਚ ਅਤੇ ਉੱਥੇ ਜਾ ਕੇ ਅਰਦਾਸ ਵੀ ਕੀਤੀ ਜਾਵੇਗੀ ਅਤੇ ਇਹ ਮਤਾ ਜਿਹੜਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ Shiromani Akali Dal ਦੀ, ਉਹਦੇ ਸਾਹਮਣੇ ਵੀ ਰੱਖਿਆ ਜਾਵੇਗਾ ਕਿ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਬਚਾ ਪਾਉਂਦੇ ਨੇ ਜਾਂ ਨਹੀਂ, ਜਾਂ ਬਚਾ ਸਕਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ Sukhbir Badal ਦੇ ਖਿਲਾਫ ਤੇਰਾਂ ਤੋਂ ਚੌਦਾਂ ਟਕਸਾਲੀ ਆਗੂ Shiromani Akali Dal ਦੇ, ਜਿਨ੍ਹਾਂ ਦੇ ਨਾਮ ਤੁਹਾਨੂੰ ਮੈਂ ਅੱਗੇ ਪਹਿਲਾਂ ਹੀ ਲੈ ਚੁੱਕਿਆ, ਉਹ ਸਾਰਿਆਂ ਨੇ ਅੱਜ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਇੱਕ ਮਤਾ ਪਾਸ ਕਰ ਦਿੱਤਾ ਹੈ ਕਿ ਅਸੀਂ ਪ੍ਰਧਾਨਗੀ ਤੇ ਅਹੁਦੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਦੇਖਣਾ ਚਾਹੁੰਦੇ ਅਤੇ ਨਾ ਹੀ ਅਸੀਂ ਇਸ ਨੂੰ ਆਪਣਾ ਪ੍ਰਧਾਨ ਮੰਨਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਪਾਰਟੀ ਦਾ ਘਾਣ ਹੋਇਆ ਹੈ Shiromani Akali Dal ਦਾ ਅਗਵਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਇਹ ਜ਼ਿੰਮੇਵਾਰ ਹੈ, ਇਸ ਦੀਆਂ ਨੀਤੀਆਂ ਇਹਦੀਆਂ ਜ਼ਿੰਮੇਵਾਰ ਨੇ। ਜਿੰਨੀਆਂ ਵੀ ਹਾਰਾਂ ਹੋਈਆਂ ਨੇ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਇਸ ਦਾ ਸਿੱਧਾ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦਾ ਪਰਿਵਾਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ ਉਹ ਮੱਥਾ ਟੇਕਣਗੇ ਅਤੇ ਇਹ ਸਾਰਾ ਮਾਜਰਾ ਜਿਹੜਾ ਹੈ ਅਕਾਲ ਤਖਤ ਦੇ ਕੋਲ ਜਾਵੇਗਾ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਕੁਰਸੀ ਖੁੱਸ ਸਕਦੀ ਹੈ ਜਾਂ ਨਹੀਂ ਖੁੱਸ ਸਕਦੀ? ਕਮੈਂਟਾਂ ਦੇ ਵਿੱਚ ਆਪਣੇ ਜਵਾਬ ਦਿਓ ਜੀ। ਧੰਨਵਾਦ।